ਅੱਜ 858 ਜਿਹੜੇ ਮਿਲਾ ਕੇ 56856 ਟੋਟਲ ਅੱਜ ਤੱਕ 16 ਮਾਰਚ 2022 ਨੂੰ ਸੌ ਚੁੱਕ ਸਮਾਗਮ ਸੀ 16 ਮਾਰਚ ਤੋਂ ਲੈ ਕੇ ਅੱਜ ਤੱਕ 56856 ਨੌਕਰੀਆਂ ਸਰਕਾਰ ਦੇ ਚੁੱਕੀ ਹੈ ਉਹਦਾ ਕੱਲੇ-ਕੱਲੇ ਦਾ ਲਿਸਟ ਕੱਲੇ-ਕੱਲੇ ਦਾ ਐਡਰੈਸ ਕੱਲੇ-ਕੱਲੇ ਦਾ ਡਿਪਾਰਟਮੈਂਟ ਉਹ ਸਾਡੇ ਕੋਲ ਰਿਕਾਰਡ ਤੇ ਪਿਆ ਹੈ ਕੋਈ ਸਪਾਰਸ਼ ਜਾਂ ਕੋਈ 1 ਰੁਪਏ ਦਾ ਵੀ ਕੋਈ ਰਿਸ਼ਵਤ ਜਾਂ ਕੋਈ ਲਾਬਿੰਗ ਜਾਂ ਕੋਈ ਕਿਸੇ ਨੂੰ ਬਲੈਕਮੇਲਿੰਗ ਇਸ ਤਰ੍ਹਾਂ ਦੀ ਕੋਈ ਹਜੇ ਤੱਕ ਸ਼ਿਕਾਇਤ ਨਹੀਂ ਤੁਸੀਂ ਵੀ ਅੱਜ ਰਸਮੀ ਤੌਰ ਤੇ ਨਿਯੁਕਤ ਹੋਏ ਹੋ ਆ ਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਕੋਈ ਕਿਸੇ ਦੇ ਥਰੂ ਜਾ ਜਾਣਾ ਆਉਣਾ ਪਿਆ ਹੋਊਗਾ ਜਾਂ ਕੋਈ ਕੋਈ ਪਹਿਲਾਂ ਹੁੰਦਾ ਸੀਗਾ ਨਾ ਕਿ ਫਲਾਣੇ ਦਾ ਬੰਦਾ ਲੱਭ ਲੋ ਇੱਕ ਫਲਾਣੇ ਦੇ ਘਰੇ ਜਾਇਆ ਉਹ ਫਲਾਣਾ ਨੰਬਰ ਤਾਂ ਆਪਣੇ ਵੱਧ ਆ ਗਿਆ ਸੀ ਪਰ ਘੱਟ ਵਾਲਾ ਨੰਬਰ ਲੈ ਕੇ ਨੌਕਰੀ ਇਸ ਕਰਕੇ ਕਿ ਉਹਨੂੰ ਕੋਈ ਐਮਐਲਏ ਜਾਣਦਾ ਸੀ ਜਾਂ ਮੰਤਰੀ ਜਾਣਦਾ ਸੀ ਜਾਂ ਕੋਈ ਉਹਦਾ ਕੋਈ ਪੰਜਾਬੀ ਚ ਕਹਿ ਲਿਆ ਉਹਦਾ ਕੋਈ ਜੁਗਾੜ ਲਾ ਲਿਆ ਉਹਨੇ ਹਨਾ ਤੇ ਜਿਹੜੇ ਇੰਟੈਲੀਜੈਂਟ ਬੱਚੇ ਸੂ ਰਹਿ ਜਾਂਦੇ ਸੀ ਦਿਲ ਟੁੱਟ ਜਾਂਦਾ ਸੀ ਫਿਰ ਉਹ ਦਿਲ ਟੁੱਟ ਜਾਂਦਾ ਸੀ ਤਾਂ ਫਿਰ ਜਾਂ ਤਾਂ ਡਿਪਰੈਸ਼ਨ ਵਾਲੇ ਪਾਸੇ ਜਾਂਦੇ ਸੀ ਵੀ ਕੀ ਕਰੀਏ ਯਾਰ ਇੰਨੇ ਪੇਪਰ ਦੇਤੇ ਕੁਝ ਹੋ ਹੀ ਨਹੀਂ ਰਿਹਾ ਘਰਦਿਆਂ ਦਾ ਪ੍ਰੈਸ਼ਰ ਅਲੱਗ ਕਿ ਕਿੰਨੀਆਂ ਫੀਸਾਂ ਭਰੀ ਜਾਵਾਂਗੇ ਤੇ ਫਿਰ ਜਿਹੜਾ ਇਹ ਪ੍ਰੈਸ਼ਰ ਅਲੱਗ ਸਮਾਜ ਦਾ ਕਿ ਤੂੰ ਤਾ ਕੁਝ ਨਹੀਂ ਕਲੇ ਨਹੀਂ ਤੂੰ ਕੁਝ ਕੀ ਤੇ ਨਹੀਂ ਇਸ ਤਰ੍ਹਾਂ ਦੇ ਤਾਨੇ ਮਹਿਣੇ ਰਿਸ਼ਤੇਦਾਰਾਂ ਸ਼ਰੀਕਿਆਂ ਦੇ ਆ ਜਾਉਣ ਲੱਗ ਜਾਂਦੇ ਪਰ ਜਾਂ ਤਾਂ ਫਿਰ ਡਿਪਰੈਸ਼ਨ ਵਾਲੇ ਪਾਸੇ ਜਾਂ ਫਿਰ ਪਾਸਪੋਰਟ ਚੱਕੋ ਜੀ ਜ਼ਮੀਨਾਂ ਵੇਚੋ ਜਾਂ ਮਗਹਣੇ ਵੇਚੋ ਮਾਂ ਪਿਓ ਦੇ ਜਾਂ ਜਿੰਨਾ ਵਿੱਚ ਤੁਹਾਡੇ ਕੋਲ ਪ੍ਰਾਪਰਟੀ ਹੈ ਕੋਈ ਚਲੋ ਬਾਹਰ ਚਲੀਏ ਕੈਨੇਡਾ ਅਮਰੀਕਾ ਚਲੀਏ ਨਿਊਜ਼ੀਲੈਂਡ ਆਸਟ੍ਰੇਲੀਆ ਚਲੀਏ ਕਿਤੇ ਵੀ ਚਲੀਏ ਪਹਿਲੇ ਇਹ ਟੌਨਿਕਲਦਾ ਸੀ ਸਾਰਾ ਜਿਹੜਾ ਬੜੇ ਟ੍ਰੇਨ ਹੋ ਰਿਹਾ ਤੇ ਹੁਣ ਇਸ ਚੀਜ਼ ਨੂੰ ਠੱਲ ਪਈ ਐ ਨੌਜਵਾਨਾਂ ਨੂੰ ਮੁੰਡੇ ਕੁੜੀਆਂ ਨੂੰ ਇਹ ਆਸ ਬੱਜੀ ਐ ਕਿ ਸਾਨੂੰ ਇੱਥੇ ਨੌਕਰੀ ਮਿਲ ਜਾਊਗੀ ਬਹੁਤ سارے ਬੱਚੇ ਇਦਾਂ ਦੇ ਵੀ ਨੇ ਮੈਨੂੰ ਮਿਲਦੇ ਰਹਿੰਦੇ ਨੇ ਕਿ ਜਿਨ੍ਹਾਂ ਨੂੰ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਇਹਨਾਂ ਨੇ ਲੈ ਲੀਆਂ ਪਹਿਲਾਂ ਕਲਰਕ ਬਣੇ ਕਲਰਕ ਬਣ ਕੇ ਪੜ੍ਹਾਈ ਕੀਤੀ ਕੋਈ ਹੋਰ ਕੰਪੀਟੀਸ਼ਨ ਦਾ ਜਿਹੜਾ ਐਗਜ਼ਾਮ ਦਿੱਤਾ ਉਹ ਪਾਸ ਕੀਤਾ ਕਲਰਕ ਵਾਲੇ ਛੱਡ ਕੇ ਪਟਵਾਰੀ ਬਣ ਗਿਆ ਪਟਵਾਰੀ ਬਣ ਕੇ ਉਹਨੂੰ ਇੱਕ ਜ਼ਰੀਆ ਮੰਨ ਲਿਆ ਕਿ ਚਲੋ ਕੰਮ ਵੀ ਕਰਾਂਗੇ ਜੌਬ ਦੌਰਾਨ ਪੜਾਂਗੇ ਵੀ ਹੋਰ ਕੰਪੀਟੀਸ਼ਨ ਦੂਜੇ ਵੱਡੇ ਕੰਪੀਟੀਸ਼ਨ ਦਾ ਐਗਜ਼ਾਮ ਦਿੱਤਾ ਡੀਐਸਪੀ ਬਣ ਗਿਆ ਜਾਂ ਕਿਸੇ ਐਸਡੀਓ ਲੱਗ ਗਿਆ ਹੋਰ ਵੱਡੀ ਨਾਲ ਕੋਈ ਉਹ ਪਟਵਾਰੀ ਵਾਲੀ ਛੱਡਤੀ ਸੋ ਇਸ ਤਰ੍ਹਾਂ ਕਈ ਕਈ ਮੌਕੇ ਮਿਲ ਗਏ ਅੱਜ 858 ਜਿਹੜੇ ਮਿਲਾ ਕੇ 55856 ਟੋਟਲ ਅੱਜ ਤੱਕ 16 ਮਾਰਚ 2022 ਨੂੰ ਸੌ ਚੁੱਕ ਸਮਾਗਮ ਸੀ 16 ਮਾਰਚ ਤੋਂ ਲੈ ਕੇ ਅੱਜ ਤੱਕ 56856 ਨੌਕਰੀਆਂ ਸਰਕਾਰ ਦੇ ਚੁੱਕੀ ਹੈ ਉਹਦਾ ਕੱਲੇ ਕੱਲੇ ਦਾ ਲਿਸਟ ਕੱਲੇ ਕੱਲੇ ਦਾ ਐਡਰੈਸ ਕੱਲੇ ਕੱਲੇ ਦਾ ਡਿਪਾਰਟਮੈਂਟ ਉਹ ਸਾਡੇ ਕੋਲ ਰਿਕਾਰਡ ਤੇ ਪਿਆ ਕੋਈ ਸਪਾਰਸ਼ ਜਾਂ ਕੋਈ 1 ਰੁਪਏ ਦਾ ਵੀ ਕੋਈ ਰਿਸ਼ਵਤ ਜਾ ਕੋਈ ਲਾਬਿੰਗ ਜਾਂ ਕੋਈ ਕਿਸੇ ਨੂੰ ਬਲੈਕਮੇਲਿੰਗ ਇਸ ਤਰ੍ਹਾਂ ਦੀ ਕੋਈ ਹਜੇ ਤੱਕ ਸ਼ਿਕਾਇਤ ਨਹੀਂ ਤੁਸੀਂ ਵੀ ਅੱਜ ਰਸਮੀ ਤੌਰ ਤੇ ਨਿਯੁਕਤ ਹੋਏ ਹੋ ਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਕੋਈ ਕਿਸੇ ਦੇ ਥਰੂ ਜਾ ਜਾਣਾ ਆਉਣਾ ਪਿਆ ਹੋਊਗਾ ਜਾਂ ਕੋਈ ਕੋਈ ਪਹਿਲਾਂ ਹੁੰਦਾ ਸੀਗਾ ਨਾ ਕਿ ਫਲਾਣੇ ਦਾ ਬੰਦਾ ਲੱਭ ਲੋ ਇੱਕ ਫਲਾਣੇ ਦੇ ਕਰੇ ਜਾਇਆ ਉਹ ਫਲਾਣਾ ਨੰਬਰ ਤਾਂ ਆਪਣੇ ਵੱਧ ਆ ਗਿਆ ਸੀ ਪਰ ਘੱਟ ਵਾਲਾ ਨੰਬਰ ਲੈ ਕੇ ਨੌਕਰੀ ਇਸ ਕਰਕੇ ਕਿ ਉਹਨੂੰ ਕੋਈ ਐਮਐਲਏ ਜਾਣਦਾ ਸੀ ਜਾਂ ਮੰਤਰੀ ਜਾਣਦਾ ਸੀ ਜਾਂ ਕੋਈ ਉਹਦਾ ਉਹਦਾ ਕੋਈ ਪੰਜਾਬੀ ਚ ਕਰ ਲਈ ਉਹਦਾ ਕੁਝ ਜੁਗਾੜ ਲਾ ਲਿਆ ਉਹਨੇ ਹਨਾ ਤੇ ਜਿਹੜੇ ਇੰਟੈਲੀਜੈਂਟ ਬੱਚੇ ਸੂ ਰਹਿ ਜਾਂਦੇ ਸੀ ਦਿਲ ਟੁੱਟ ਜਾਂਦਾ ਸੀ ਫਿਰ ਉਹ ਦਿਲ ਟੁੱਟ ਜਾਂਦਾ ਸੀ ਤਾਂ ਫਿਰ ਜਾਂਦਾ ਡਿਪਰੈਸ਼ਨ ਵਾਲੇ ਪਾਸੇ ਜਾਂਦੇ ਸੀ ਵੀ ਕੀ ਕਰੀਏ ਯਾਰ ਇੰਨੇ ਪੇਪਰ ਦੇਤੇ ਕੁਝ ਹੋ ਹੀ ਨਹੀਂ ਰਿਹਾ ਘਰਦਿਆਂ ਦਾ ਪ੍ਰੈਸ਼ਰ ਅਲੱਗ ਕਿ ਕਿੰਨੀਆਂ ਫੀਸਾਂ ਭਰੀ ਜਾਵਾਂਗੇ ਤੇ ਫਿਰ ਜਿਹੜਾ ਪੀਅਰ ਪ੍ਰੈਸ਼ਰ ਅਲੱਗ ਸਮਾਜ ਦਾ ਕਿ ਤੁਹਾਡਾ ਕੁਝ ਨਿਕਲਿਆ ਨਹੀਂ ਤੁਹਾਡਾ ਕੁਝ ਕੀਤਾ ਨਹੀਂ ਇਸ ਤਰ੍ਹਾਂ ਦੇ ਤਾਨੇ ਮਿਹਣੇ ਰਿਸ਼ਤੇਦਾਰਾਂ ਸ਼ਰੀਕਿਆਂ ਦੇ ਆ ਜਾਉਣ ਲੱਗ ਜਾਂਦੇ ਪਰ ਜਾਂ ਤਾਂ ਫਿਰ ਡਿਪਰੈਸ਼ਨ ਵਾਲੇ ਪਾਸੇ ਜਾਂ ਫਿਰ ਪਾਸਪੋਰਟ ਚੱਕੋ ਜੀ ਜ਼ਮੀਨਾਂ ਵੇਚੋ ਜਾਂ ਮਗਹਣੇ ਵੇਚੋ ਮਾਂ ਪਿਓ ਦੇ ਜਾਂ ਜਿੰਨਾ ਵੀ ਤੁਹਾਡੇ ਕੋਲ ਪ੍ਰਾਪਰਟੀ ਹੈ ਕੋਈ ਚਲੋ ਬਾਹਰ ਚਲੀਏ ਕੈਨੇਡਾ ਅਮਰੀਕਾ ਚਲੀਏ ਨਿਊਜ਼ੀਲੈਂਡ ਆਸਟ੍ਰੇਲੀਆ ਚਲੀਏ ਕਿਤੇ ਵੀ ਚਲੀਏ ਪਹਿਲਾਂ ਇਹ ਇੱਥੋਂ ਨਿਕਲਦਾ ਸੀ ਸਾਰਾ ਜਿਹੜਾ ਬ੍ਰੇਨ ਡレイン ਹੋ ਰਿਹਾ ਤੇ ਹੁਣ ਇਸ ਚੀਜ਼ ਨੂੰ ਠੱਲ ਪਈ ਐ ਨੌਜਵਾਨਾਂ ਨੂੰ ਮੁੰਡੇ ਕੁੜੀਆਂ ਨੂੰ ਇਹ ਆਸ ਬੱਜੀ ਐ ਕਿ ਸਾਨੂੰ ਇੱਥੇ ਨੌਕਰੀ ਮਿਲ ਜਾਊਗੀ ਬਹੁਤ سارے ਬੱਚੇ ਇਦਾਂ ਦੇ ਵੀ ਨੇ ਮੈਨੂੰ ਮਿਲਦੇ ਰਹਿੰਦੇ ਨੇ ਕਿ ਜਿਨ੍ਹਾਂ ਨੂੰ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਇਹਨਾਂ ਨੇ ਲੈ ਲੀਆਂ ਪਹਿਲਾਂ ਕਲਰਕ ਬਣੇ ਕਲਰਕ ਬਣ ਕੇ ਪੜ੍ਹਾਈ ਕੀਤੀ ਕੋਈ ਹੋਰ ਕੰਪੀਟੀਸ਼ਨ ਦਾ ਜਿਹੜਾ ਐਗਜ਼ਾਮ ਦਿੱਤਾ ਉਹ ਪਾਸ ਕੀਤਾ ਕਲਰਕ ਵਾਲੇ ਛੱਡ ਕੇ ਪਟਵਾਰੀ ਬਣ ਗਏ ਪਟਵਾਰੀ ਬਣ ਕੇ ਉਹਨੂੰ ਇੱਕ ਜ਼ਰੀਆ ਮੰਨ ਲਿਆ ਕਿ ਚਲੋ ਕੰਮ ਵੀ ਕਰਾਂਗੇ ਜੌਬ ਦੌਰਾਨ ਪੜਾਂਗੇ ਵੀ ਹੋਰ ਕੰਪੀਟੀਸ਼ਨ ਦੂਜੇ ਵੱਡੇ ਕੰਪੀਟੀਸ਼ਨ ਦਾ ਐਗਜ਼ਾਮ ਦਿੱਤਾ ਡੀਐਸਪੀ ਬਣ ਗਿਆ ਜਾਂ ਕਿਸੇ ਐਸਡੀਓ ਲੱਗ ਗਏ ਹੋਰ ਵੱਡੀ ਨੌਕਰੀ ਉਹ ਪਟਵਾਰੀ ਵਾਲੀ ਛੱਡਤੀ ਸੋ ਇਸ ਤਰ੍ਹਾਂ ਕਈ ਕਈ ਮੌਕੇ ਮਿਲ ਗਏ